ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸਾਰੇ ਕਿਵੇਂ ਹੋ? ਠੀਕ ਠਾਕ ਹੋ? ਅੱਜ ਦਾ ਵਲੌਗ ਹੈ ਜੀ ਜਿਹੜਾ ਮੈਂ ਬਣਾਉਣ ਲੱਗੀ ਹਾਂ, ਕਿਉਂਕਿ ਮੇਰੇ ਸਿੱਧੂ ਸਾਹਿਬ ਨੇ ਜਿਹੜੇ ਉਹਨਾਂ ਨੂੰ ਫੀਵਰ ਹੋਇਆ ਪਿਆ ਸੀ ਜੀ, ਤੇ ਅਸੀਂ ਦਵਾਈ ਲੈ ਕੇ ਜੀ ਅਸੀਂ ਪਹੁੰਚ ਚੁੱਕੇ ਹਾਂ ਅੱਜ ਮੇਰੇ ਮੰਮੀ ਹੋਰਾਂ ਕੋਲੇ। ਸਾਰੇ ਜਣੇ ਕਹਿੰਦੇ ਸੀ ਪਿਛਲੇ ਵਲੌਗ ਵਿੱਚ ਤੁਸੀਂ ਆਪਣੇ ਮੰਮੀ ਨੂੰ ਨਹੀਂ ਮਿਲਾਇਆ, ਤੇ ਸੋ ਮੈਂ ਤੁਹਾਨੂੰ ਅੱਜ ਆਪਣੇ ਮੰਮੀ ਜੀ ਨਾਲ ਮਿਲਾਉਣ ਜਾ ਰਹੀ ਹਾਂ। ਅੱਜ ਜਿਹੜਾ ਵਲੌਗ ਮੈਂ ਬਣਾਇਆ, ਸਾਰੇ ਜਣੇ ਪਿਆਰ ਦਿਓ ਜੀ ਉਸ ਵਲੌਗ ਨੂੰ ਵੀ ਜੀ। ਹਾਂਜੀ, ਚਲੋ ਮਿਲਾਉਣੇ ਆ ਫਿਰ ਮੈਂ ਆਪਣੀ ਮੰਮੀ ਜੀ ਨਾਲ। ਚਲੋ ਫਿਰ ਮਿਲਦੇ ਆ ਮੇਰੀ ਮੰਮੀ ਜੀ ਨਾਲ। ਹਾਂਜੀ, ਇਹ ਨੇ ਮੇਰੇ ਮੰਮੀ ਜੀ, ਮਿਲੋ ਜੀ ਸਾਰੇ ਜਣੇ।
ਸਤਿ ਸ੍ਰੀ ਅਕਾਲ।
ਤੇ ਜਿਹੜੇ ਮੇਰੇ ਵਲੌਗ ਬਣਾਉਂਦੇ ਨੇ, ਤੁਸੀਂ ਇਹਨਾਂ ਨੂੰ ਸਬਸਕ੍ਰਾਈਬ ਕਰੋ ਤੇ ਪਿਆਰ ਦਿਓ। ਐਂ ਕਹਿ, ਚਲੋ ਐਂ ਕਹਿ, ਤੁਸੀਂ ਨਾ ਵੀ ਪਸੰਦ ਕਰੋ ਇਸ ਚੀਜ਼ ਨੂੰ ਜਿਹੜੀ ਇਹ ਕਰ ਰਹੇ ਹੋ।
ਤੁਸੀਂ ਪਸੰਦ ਕਰੋ ਇਸ ਗੱਲ ਚੀਜ਼ ਜਿਹੜੀ ਕਰਦੇ।
ਹਾਂਜੀ, ਸੋ ਹੁਣ ਮੈਂ ਤੁਹਾਨੂੰ ਮਿਲਾਉਣ ਜਾ ਰਹੀ ਹਾਂ ਆਪਣੇ ਸਿੱਧੂ ਸਾਹਿਬ ਨਾਲ। ਉਹਨਾਂ ਦੀ ਤਬੀਅਤ ਸਹੀ ਨਹੀਂ ਸੀ, ਤਾਂ ਕਰਕੇ ਜਿਹੜਾ ਅੱਜ ਵਲੌਗ ਜੀ ਮੈਨੂੰ ਸ਼ੂਟ ਕਰਨਾ ਪਿਆ। ਤੇ ਮਿਲੋ ਜੀ ਫਿਰ ਸਾਰੇ ਜਣੇ ਪਿਆਰੇ ਦਰਸ਼ਕ।
ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਕੀ ਹਾਲ ਚਾਲ ਆ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹੈਰਾਨੀ ਦੀ ਗੱਲ ਇਹ ਹੈ ਕਿ ਅੱਜ ਮੈਨੂੰ ਬੁਖਾਰ ਸੀ ਬਹੁਤ ਜ਼ਿਆਦਾ, ਇਸ ਕਰਕੇ ਮੇਰਾ ਮੂਡ ਨਹੀਂ ਸੀ ਵਲੌਗ ਬਣਾਉਣੇ ਦਾ, ਹਨਾ।
ਹਾਂਜੀ ਹਾਂਜੀ ਹਾਂਜੀ
ਪਰ ਫਿਰ ਇਹਨਾਂ ਨੇ ਸੋਚਿਆ ਵੀ ਚਲੋ ਨਹੀਂ, ਆਪਣਾ ਵਲੌਗ ਬਣਨਾ ਚਾਹੀਦਾ। ਮੇਰੀ ਤਬੀਅਤ ਬਹੁਤ ਜ਼ਿਆਦਾ ਖਰਾਬ ਸੀ, ਇਸ ਕਰਕੇ ਮੇਰਾ ਬਿਲਕੁਲ ਵੀ ਮੂਡ ਨਹੀਂ ਸੀਗਾ ਵਲੌਗ ਸ਼ੂਟ ਕਰਨੇ ਦਾ।
ਹਾਂਜੀ,
ਪਰ ਜਿਵੇਂ ਦੇਖਿਆ ਕਿ ਤੁਹਾਡਾ ਪਿਆਰ ਸਤਿਕਾਰ ਇੰਨਾ ਆ ਰਿਹਾ, ਹਨਾ, ਕਮੈਂਟਸ ਆ ਰਹੇ ਆ, ਤੇ ਸਾਡਾ ਵੀ ਕੁਝ ਫਰਜ਼ ਬਣਦਾ, ਹਨਾ, ਵੀ ਅਸੀਂ ਡੇਲੀ ਤਾਂ ਚਲੋ ਸ਼ਾਰਟਸ ਆਪਣੀਆਂ ਹੁੰਦੀਆਂ ਤੇ ਕੋਈ ਵੀਕ ਬਾਅਦ ਕੁਛ ਨਾ ਕੁਛ ਨਵੀਂ ਤੋਂ ਨਵੀਂ ਅਪਡੇਟ ਦਈਏ। ਅਪਡੇਟ ਦਾ ਕੀ ਆ, ਬਸ ਮਤਲਬ ਇਹੀ ਹੁੰਦਾ ਵੀ ਅਸੀਂ ਆਪਣੀ ਰੀਅਲ ਲਾਈਫ ਤੁਹਾਨੂੰ ਦਿਖਾਉਂਦੇ ਆ, ਹਨਾ, ਵੀ ਅਸੀਂ ਰੀਅਲ ਲਾਈਫ ਦੇ ਵਿੱਚ ਕੀ ਕਰਦੇ ਆ, ਕੀ ਕੁਛ ਸਾਡੀ ਜ਼ਿੰਦਗੀ ਦੇ ਵਿੱਚ ਚੱਲਦਾ ਆ। ਸੋ ਤੁਸੀਂ ਇਹਨਾਂ ਚੀਜ਼ਾਂ ਨੂੰ ਵਧੀਆ ਪਿਆਰ ਦਿੰਦੇ ਹੋ, ਕਮੈਂਟ ਕਰਦੇ ਹੋ, ਲਾਈਕ ਕਰਦੇ ਹੋ, ਸਾਨੂੰ ਵਧੀਆ ਲੱਗਦਾ। ਅਸੀਂ ਤੁਹਾਡੇ ਵਾਸਤੇ ਨਵੀਆਂ ਨਵੀਆਂ ਚੀਜ਼ਾਂ ਪੇਸ਼ ਕਰਦੇ ਹਾਂ। ਪਿਛਲੇ ਵਲੌਗ ਦੇ ਵਿੱਚ ਮੰਮੀ ਜੀ ਮਿਲੇ ਨਹੀਂ ਸੀਗੇ, ਇਸ ਕਰਕੇ ਅਸੀਂ ਉਹਨਾਂ ਨੂੰ ਅੱਜ ਤੁਹਾਡੇ ਨਾਲ ਮਿਲਾਇਆ, ਤੁਹਾਡੇ ਰੂਬਰੂ ਕਰਾਇਆ। ਉਹ ਥੋੜੇ ਜਿਹੇ ਪਿੰਡ ਦੇ ਕਰੈਕਟਰ ਹੈ, ਇਸ ਕਰਕੇ ਥੋੜੀ ਜਿਹੀ ਉਹਨਾਂ ਨੂੰ ਸੰਗ ਆਉਂਦੀ ਸੀਗੀ, ਪਰ ਫਿਰ ਵੀ ਬਹੁਤ ਵਧੀਆ ਲੱਗਿਆ ਵੀ ਕਿਉਂਕਿ ਜਦੋਂ ਕੋਈ ਸਾਡਾ ਸਾਥ ਦਿੰਦਾ ਇਸ ਕੰਮ ਦੇ ਵਿੱਚ ਸਾਨੂੰ ਬਹੁਤ ਵਧੀਆ ਲੱਗਦਾ, ਖਾਸ ਕਰਕੇ ਸਾਡੇ ਪੇਰੈਂਟਸ, ਫੈਮਿਲੀ ਪੇਰੈਂਟਸ, ਮੰਮੀ ਪਾਪਾ।
ਫੈਮਿਲੀ, ਹਾਂਜੀ ਹਾਂਜੀ। ਕੋਈ ਵੀ ਆਪਾਂ ਕੰਮ ਕਰਦੇ ਹਾਂ ਹਨਾ, ਜੇ ਉਹਦੇ ਵਿੱਚ ਆਪਣੀ ਫੈਮਿਲੀ ਦਾ ਸਾਥ ਨਾ ਹੋਵੇ, ਕਦੀ ਆਪਣੀ ਮੰਜ਼ਿਲ ਤੱਕ ਨਹੀਂ ਪਹੁੰਚ ਸਕਦੇ। ਸਭ ਤੋਂ ਵੱਡਾ ਸਾਥ ਆਪਣੇ ਫੈਮਿਲੀ ਦਾ ਹੁੰਦਾ, ਤੇ ਸਾਨੂੰ ਸਾਡੀ ਫੈਮਿਲੀ ਬਹੁਤ ਪਿਆਰ ਦਿੰਦੀ ਹੈ ਜੀ। ਤੇ ਬਾਕੀ ਜਿਹੜੀ ਸਾਡੀ ਸਭ ਤੋਂ ਵੱਡੀ ਫੈਮਿਲੀ ਵੀ ਤੁਸੀਂ ਹੋ ਜੀ, ਤੁਸੀਂ ਵੀ ਸਾਨੂੰ ਬਹੁਤ ਪਿਆਰ ਦਿੰਦੇ ਹੋ। ਸਾਰਿਆਂ ਦਾ ਧੰਨਵਾਦ ਜੀ ਦਿਲੋਂ। ਤੇ ਜਿਹੜੇ ਸਾਡੇ ਇੰਸਟਾਗ੍ਰਾਮ ਤੇ 50K ਹੋ ਚੁੱਕੇ ਨੇ, ਤੇ ਜਲਦੀ ਜਲਦੀ ਬਸ ਸਾਨੂੰ ਉਮੀਦ ਆ 100K ਹੋਣ 'ਚ ਵੀ ਬਹੁਤੀ ਦੇਰ ਨਹੀਂ ਲੱਗੂਗੀ।
ਹਾਂ, ਜਦ ਵੀ ਆਪਣਾ ਇੰਸਟਾਗ੍ਰਾਮ ਤੇ ਲੱਖ ਫੋਲੋਅਰ ਹੁੰਦੇ, ਫਿਰ ਆਪਾਂ ਰੱਖਾਂਗੇ ਇੱਕ ਪਾਰਟੀ ਨਿੱਕੀ ਜੀ, ਤੇ ਉਹਨੂੰ ਆਪਾਂ ਸੈਲੀਬ੍ਰੇਟ ਕਰਾਂਗੇ ਜੀ ਬਾਈ ਫੋਨ ਤੇ।
ਹਾਂਜੀ ਹਾਂਜੀ।
ਹੋ ਸਕਦਾ ਆਪਾਂ ਲਾਈਵ ਕਰਕੇ ਕਰ ਲਈਏ।
ਤੇ ਆਹ ਜਿਹੜੇ ਦੋ ਬੱਚੇ ਰਹਿ ਗਏ ਸੀ, ਕਿਉਂਕਿ ਸੰਡੇ ਵਾਲੇ ਦਿਨ ਇਹਨਾਂ ਨੂੰ ਖੇਡਣ ਦਾ ਚਾਅ ਹੁੰਦਾ ਜੀ। ਤੇ ਇਹ ਨੇ ਸਾਡੇ ਏਕਮਕਾਰਜੀਤ ਸਿੰਘ ਤੇ ਇਹ ਨੇ ਸਾਡੇ ਸ਼ਾਨਵੀਰ ਸਿੰਘ। ਏਕਮਕਾਰਜੀਤ ਸਿੰਘ, ਦੱਸੋ ਜੀ ਫਿਰ ਆਪਣੇ ਬਾਰੇ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ 9ਵੀਂ ਕਲਾਸ ਵਿੱਚ ਪੜ੍ਹਦਾ ਹਾਂ। ਜਦ ਵੀ ਮੈਨੂੰ ਕੋਈ ਪੁੱਛਦਾ ਵੀ ਤੁਸੀਂ ਵਲੌਗਾਂ 'ਚ ਜਾਂ ਵੀਡੀਓ 'ਚ ਬਹੁਤ ਆਉਂਦੇ ਆ, ਪੁੱਛਦੇ ਨੇ ਤੁਸੀਂ ਕਿਹਨਾਂ ਨਾਲ ਵਲੌਗ ਬਣਾਉਂਦੇ ਹੋ, ਫਿਰ ਮੈਂ ਕਹਿਣਾ ਵੀ ਉਹ ਮੇਰੇ ਦੀਦੀ ਤੇ ਜੀਜੂ ਨੇ। ਅਸੀਂ ਸਾਰਿਆਂ ਨੂੰ ਕਹਿੰਦੇ ਆ ਲਾਈਕ, ਕਮੈਂਟ, ਸਬਸਕ੍ਰਾਈਬ ਕਰੋ।
ਤੁਸੀਂ ਵੀ ਫਿਰ ਗੱਲ ਮੰਨਿਓ ਜੇ, ਛੋਟੇ ਬੱਚੇ ਦੀ। ਆ ਦੂਜਾ ਬੱਚਾ ਆ, ਇਹ ਦੇਖੋ ਜੀ। ਵੈਸੇ ਸਾਡੇ ਗੈਰੀ ਸੰਧੂ ਸੀ, ਪਰ ਇਹ ਹੁਣ ਧਨੀ ਰਾਮ ਬਣ ਰਹੇ ਨੇ ਜੀ, ਕਿਉਂਕਿ ਇਹਨਾਂ ਦੀਆਂ ਗੱਲਾਂ ਦੇਖੋ, ਥੋੜਾ ਜਿਹਾ ਕਲੋਜ਼ ਕਰਾ ਕੇ ਦਿਖਾਓ, ਬਰਗਰ ਦੀ ਤਰ੍ਹਾਂ ਫੁਲਾਵਟ ਆ ਰਹੀ ਆ।
ਨਹੀਂ ਪੰਜਾਬੀ
ਸੋ ਜੀ ਫਿਰ ਆਪਾਂ ਕਿਹੜੀ ਕਲਾਸ 'ਚ ਪੜ੍ਹਦੇ ਹਾਂ?
Mike mike.
My name is Shamir Singh, ਮੈਂ 8ਵੀਂ ਕਲਾਸ ਵਿੱਚ ਪੜ੍ਹਦਾ ਜੀ। ਮੈਨੂੰ ਵੀਡੀਓ ਦਾ ਬਹੁਤ ਸ਼ੌਕ ਹੈ ਜੀ। ਮੈਨੂੰ ਹਰੇਕ ਹੀ ਪੁੱਛਦਾ, ਮੈਂ ਤੁਹਾਡੀ ਵੀਡੀਓ ਵੇਖੀ ਸੀ, ਬਹੁਤ ਜਾਣਨ ਲੱਗ ਗਈ। ਉਹਨਾਂ ਨੂੰ ਕਹਿੰਦਾ ਲਾਈਕ ਕਰੋ, ਕਮੈਂਟ ਕਰੋ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਫਿਰ ਦੱਸਿਓ ਜੀ ਕਿਵੇਂ ਲੱਗੇ ਸਾਡੀ ਫੈਮਿਲੀ ਦੇ ਛੋਟੇ ਮੈਂਬਰ ਨੇ ਜੀ। ਤੇ ਜਲਦੀ ਜਲਦੀ ਤੁਸੀਂ ਸਾਡੇ ਵਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਸਾਡੇ 50K ਜਲਦੀ ਜਲਦੀ ਕੰਪਲੀਟ ਹੋ ਜਾਣ। ਬਾਕੀ ਸਾਰਿਆਂ ਦਾ ਬਹੁਤ ਬਹੁਤ thanks ਜੀ, ਜੋ ਸਾਨੂੰ ਮਤਲਬ ਕਿ ਵਿਊ ਕਰ ਰਹੇ ਨੇ ਸਾਰੇ ਤੁਸੀਂ। ਤੇ ਬਾਕੀ ਤੁਸੀਂ ਅੱਗੇ ਵੀ ਆਪਣੇ ਜੋ ਵੀ ਰਿਲੇਟਡ ਚ ਹੁੰਦੇ ਨੇ ਉਹਨਾਂ ਨੂੰ ਮਤਲਬ ਕਿ ਆਪਣੇ ਆਸ-ਪਾਸ ਦੇ ਫਰੈਂਡ ਸਰਕਲ ਹੁੰਦਾ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ।
ਸੋ ਹਾਂਜੀ ਪਿਆਰੇ ਦੋਸਤੋ, ਜਦੋਂ ਵੀ ਅਸੀਂ ਅੰਦਰ ਬਾਹਰ ਜਾਂਦੇ ਆ, ਕੋਈ ਨਾ ਕੋਈ ਮਿਲਦਾ ਹਨਾ, ਸਾਨੂੰ ਬਹੁਤ ਵਧੀਆ ਲੱਗਦਾ ਜਦੋਂ ਕਹਿੰਦਾ ਕਿ ਭਾਜੀ ਤੁਹਾਡੀਆਂ ਵੀਡੀਓ ਦੇਖਦੇ ਆ YouTube ਤੇ, ਤੁਸੀਂ ਵਲੌਗਸ ਪਾਉਂਦੇ ਹੋ, ਬਹੁਤ ਸਾਨੂੰ ਵਧੀਆ ਲੱਗਦੀਆਂ ਨੇ, ਤੇ ਕਹਿੰਦੇ ਵੀ ਇਦਾਂ ਤੁਸੀਂ ਆਪਣੀਆਂ ਸ਼ਾਰਟਸ ਵਗੈਰਾ ਪਾਉਂਦੇ ਰਹੋ, ਤੇ ਦਿਲ ਨੂੰ ਵਧੀਆ ਲੱਗਦਾ ਜਦੋਂ ਕੋਈ ਕਹਿੰਦਾ ਕਿ ਤੁਹਾਡੀਆਂ ਵੀਡੀਓ ਦੇਖੀਆਂ ਹਨਾ।
ਹਾਂਜੀ,
ਖਾਸ ਕਰਕੇ ਅਸੀਂ ਇਸੇ ਕਰਕੇ ਮਿਨੀ ਵਲੌਗਸ ਸ਼ਾਰਟਸ ਪਾਉਂਦੇ ਰਹਿੰਦੇ ਆ ਵੀ ਜਿਹੜਾ ਕਿ ਤੁਹਾਡਾ ਪਿਆਰ ਮਿਲਦਾ ਰਹੇ।
ਤੇ ਕੁਝ ਕੁ ਲੋਕ ਸਾਨੂੰ ਇੰਸਟਾਗ੍ਰਾਮ ਤੋਂ ਜਾਣਦੇ ਨੇ ਤੇ ਕੁਝ ਲੋਕ ਸਾਨੂੰ ਜਿਹੜੇ ਜੀ YouTube ਤੋਂ ਜਾਣਦੇ ਨੇ। ਤੇ ਸਾਡੇ ਜਿਹੜੇ ਮਤਲਬ ਕਿ ਜੋ ਵੀ ਅਸੀਂ ਸੋਸ਼ਲ ਮੀਡੀਆ ਤੇ ਫੇਸਬੁੱਕ, ਇੰਸਟਾਗ੍ਰਾਮ, YouTube, ਸਾਡੇ ਸਾਰੇ Aman jajbaati ਨਾਮ ਦੇ ਨਾਲ ਹੀ ਚੈਨਲ ਜੁੜੇ ਹੋਏ ਨੇ। ਤੇ ਬਾਕੀ ਜੀ ਚਲੋ ਵੀਡੀਓ ਬਣਾਉਣਾ ਹਨਾ ਸਾਨੂੰ ਸ਼ੌਂਕ ਆ, ਤੇ ਪਰ ਕਿਸੇ ਨੂੰ ਹਸਾਉਣਾ ਵੀ ਕਹਿੰਦੇ ਬਹੁਤ ਸੌਖੀ ਗੱਲ ਨਹੀਂ ਹੁੰਦੀ ਗੀ। ਤੇ ਬਾਕੀ ਤੁਸੀਂ ਸਾਰੇ ਖੁਸ਼ ਹੁੰਦੇ ਆ ਸਾਨੂੰ ਦੇਖ ਕੇ, ਸਾਨੂੰ ਉਸ ਤੋਂ ਵੀ ਜ਼ਿਆਦਾ ਖੁਸ਼ੀ ਹੁੰਦੀ ਆ ਵੀ ਸਾਡੇ ਕਰਕੇ ਕੋਈ ਖੁਸ਼ੀ ਮਹਿਸੂਸ ਕਰਦਾ। ਤੇ ਬਾਕੀ ਸਾਰਿਆਂ ਦਾ ਬਹੁਤ ਬਹੁਤ thank you, ਦਿਲੋਂ thank you ਕਿ ਵਾਹਿਗੁਰੂ ਸਾਰਿਆਂ ਤੇ ਜਿਹੜਾ ਆਪਣਾ ਆਉਣ ਵਾਲਾ ਨਵਾਂ ਸਾਲ ਆ ਖੁਸ਼ੀਆਂ ਵਾਲਾ ਲੈ ਕੇ ਆਵੇ, ਸਾਰਿਆਂ ਦੇ ਵਿਹੜਿਆਂ 'ਚ ਖੇੜਿਆਂ 'ਚ ਹੱਸਦੇ ਵਸਦੇ ਰਹੋ ਜੀ। ਤੇ ਜਿਹੜਾ ਆਪਣਾ 2023 ਹੈ ਜਿਹੜਾ ਜੀ ਜਾਣ ਵਾਲਾ, ਅੱਜ ਕੁਛ ਕੁ ਦਿਨ ਰਹਿ ਚੁੱਕੇ ਨੇ, ਆਉਣ ਵਾਲਾ ਸਾਲ ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ ਜੀ। ਤੇ ਸਾਰਿਆਂ ਨੂੰ ਐਡਵਾਂਸ ਮੇਰੇ ਵੱਲੋਂ ਹੈਪੀ ਨਿਊ ਇਅਰ।
ਹਾਂਜੀ ਪਿਆਰੇ ਦੋਸਤੋ, ਕਮੈਂਟ ਕਰਕੇ ਜਰੂਰ ਦੱਸਣਾ ਜੀ ਕਿੱਦਾਂ ਦਾ ਲੱਗਿਆ ਸਾਡਾ ਇਹ ਪਿਆਰਾ ਜਿਹਾ ਵਲੌਗ। ਮਿਲਦੇ ਆ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਦੇ ਲਈ ਰੱਬ ਰਾਖਾ।
ਸਤਿ ਸ਼੍ਰੀ ਅਕਾਲ, ਰੱਬ ਰਾਖਾ।